ਰਾਹ ਦੇਣਾ ਵਾ। ਆਹ ਸਾਰੇ ਬੂਟੇ ਖਰਾਬ ਹੁੰਦੇ ਭਿੱਖੀਵਿੰਡ ਦੇ ਵਿੱਚ। ਆਹ ਵੇਖੋ ਕੀ ਬਣਨ ਡਿਆ ਇੱਥੇ। ਆਹ ਨਾ ਰਾਹ ਦਿੰਦੇ ਆ, ਰਾਹ ਸਾਰਾ ਰੋਕ ਕੇ ਬਹਿ ਗਏ ਆ। ਸਾਰਾ ਰਾਹ ਰੋਕਿਆ ਹੋਇਆ ਵੇਖੋ ਇਹਨਾਂ ਨੇ। ਸਾਰੇ ਉਹ ਬੂਟੇ ਖਰਾਬ ਕਰਦੇ ਪਏ ਡੰਗਰ ਇਹਨਾਂ ਦੇ। ਕੋਈ ਡੰਗਰ ਨਹੀਂ ਜਿਹੜਾ ਆਸੇ-ਪਾਸੇ, ਸਾਰੇ ਆਵੇ ਸੜਕਾਂ ਦੇ ਵਿੱਚ। ਲੈ, ਨਾ ਕੋਈ ਰਾਹ, ਨਾ ਵੇਖੋ, ਨਾ ਕੋਈ ਗੱਲ, ਨਾ ਬਾਤ। ਕੀ ਬੰਦਾ ਹੁਣ ਇਹਨਾਂ ਨੂੰ ਉਤਰ ਕੇ ਕਵੇ। ਯਾਰ, ਆਹ ਰਾਹ ਤੁਸੀਂ ਛੱਡਦੇ ਨਹੀਂ ਜੇ, ਦੱਸੋ ਪਹਿਲਾਂ ਮੈਨੂੰ। ਹੈਲੋ, ਰਾਹ ਤੁਸੀਂ ਛੱਡਦੇ ਨਹੀਂ ਪਏ, ਸਾਰੇ ਤੁਸੀਂ ਬੂਟੇ ਖਵਾਤੇ ਡੰਗਰਾਂ ਦੇ, ਰਾਹ ਤੁਸੀਂ ਸਾਰਾ ਜਾਮ ਕੀਤਾ ਹੋਇਆ ਵਾ। ਇਹ ਕੋਈ ਗੱਲ ਥੋੜੀ ਤੁਹਾਡੀ? ਤੁਸੀਂ ਹਟਦੇ ਨਹੀਂ ਯਾਰ, ਤੁਹਾਡੇ ਕਹਿਣ ਦੇ ਬਾਵਜੂਦ ਵੀ। ਸਾਰੇ ਤੁਸੀਂ ਬੂਟੇ ਖਵਾਤੇ ਆ, ਸਾਰਾ ਕੁਝ ਕਰਤਾ ਵਾ। ਆਹ ਭਿੱਖੀਵਿੰਡ ਦੇ ਵਿੱਚ ਵੇਖੋ, ਆਹ ਸਾਰੇ ਡੰਗਰ ਇਹ ਲਈ ਫਿਰਦੇ ਪਏ ਆ, ਸਾਰੇ ਇਹਨਾਂ ਨੇ ਬੂਟੇ ਖਵਾਤੇ ਆ, ਸਾਰਾ ਚੌਂਕ ਜਾਮ ਕੀਤਾ ਹੋਇਆ ਵਾ। ਨਾ ਕੋਈ ਰੋਕਣ ਵਾਲਾ, ਨਾ ਕੁਝ, ਨਾ ਕੋਈ ਡੀਸੀ ਸਾਹਿਬ ਆਪਣੇ ਧਿਆਨ ਦੇ ਰਹੇ, ਨਾ ਕੋਈ ਪ੍ਰਸ਼ਾਸਨ ਧਿਆਨ ਦੇ ਰਿਹਾ ਵਾ। ਆ ਭਿੱਖੀਵਿੰਡ ਦੇ ਵਿੱਚ ਆ ਵੇਖੋ, ਸੜਕ ਦੇ ਵਿੱਚ ਆ ਸਾਰੇ ਡੰਗਰ ਇਹਨਾਂ ਦੇ, ਆ ਵੇ ਸਾਰੇ ਬੂਟੇ ਖਾ ਗਏ ਆ। ਯਾਰ, ਤੁਸੀਂ ਡੰਗਰਾਂ ਨੂੰ ਸਾਈਡ ਤੇ ਨਹੀਂ ਲੈ ਕੇ ਜਾ ਸਕਦੇ? ਕੀ ਤੁਸੀਂ ਕਰਦੇ ਹੁੰਦੇ ਜੇ? ਸਾਰੇ ਤੁਸੀਂ ਬੂਟੇ ਖਰਾਬ ਕਰਵਾਤੇ ਆ, ਸਾਰਾ ਕੁਝ ਤੁਸੀਂ ਕਰਤਾ ਵਾ। ਮੈਂ ਪ੍ਰਧਾਨ ਅਨੂ ਸ਼ਰਮਾ ਸਮਾਜ ਸੇਵੀ, ਤੇ ਇਹਨਾਂ ਨੇ ਵੇਖੋ ਸਾਰੇ ਡੰਗਰ ਜਿਹੜੇ ਸੜਕਾਂ ਦੇ ਵਿੱਚ ਲਿਜਾ ਕੇ ਸਾਰੇ ਬੂਟੇ ਇਹਨਾਂ ਨੇ ਖਰਾਬ ਕਰਵਾਤੇ ਆ, ਤੇ ਡੰਗਰਾਂ ਨੂੰ ਇਹ ਵੇਖੋ ਕਿਸ ਤਰ੍ਹਾਂ ਸੜਕਾਂ ਦੇ ਵਿੱਚ ਲੈ ਕੇ ਜਾ ਰਹੇ ਆ। ਆ ਫੜੀਂ, ਮੈਂ ਬੋਲਦਾ ਥੋੜਾ ਜਿਹਾ, ਇਤਨੇ ਰੱਖ ਮੂੰਹ। ਮੈਂ ਪ੍ਰਧਾਨ ਸਮਾਜ ਸੇਵੀ ਅਨੂ ਸ਼ਰਮਾ, ਕਚਹਿਰੀ ਭਿੱਖੀਵਿੰਡ ਝਬਾਲ। ਆ ਵੇਖੋ, ਇਧਰ ਆਓ ਮੇਰਾ ਵੀਰ, ਵਿਖਾ ਇਹਨਾਂ ਨੂੰ। ਆ ਸਾਰੇ ਡੰਗਰਾਂ ਨੇ ਇਹਨਾਂ ਦੇ ਬੂਟੇ ਖਰਾਬ ਕਰਤੇ ਆ ਤੇ ਸਾਰੇ ਇਹਨਾਂ ਨੇ ਸੜਕਾਂ ਜਿਹੜੀਆਂ ਜਾਮ ਕੀਤੀਆਂ। ਨਾ ਇੱਥੇ ਪ੍ਰਸ਼ਾਸਨ ਧਿਆਨ ਦੇ ਰਿਹਾ ਵਾ ਤੇ ਨਾ ਇੱਥੇ ਕੋਈ ਧਿਆਨ ਦੇ ਰਿਹਾ ਵਾ ਕਿ ਜਿੰਨੇ ਇਹਨਾਂ ਦੇ ਡੰਗਰ ਸਾਰੇ ਸੜਕਾਂ ਦੇ ਵਿੱਚ ਤੁਰੇ ਫਿਰਦੇ ਆ, ਨਾ ਇੱਥੇ ਲੰਘਣ ਨੂੰ ਜਗ੍ਹਾ ਮਿਲ ਰਹੀ ਆ। ਆ ਭਿੱਖੀਵਿੰਡ ਮੇਨ ਚੌਂਕ ਆ, ਮੇਨ ਚੌਂਕ ਜਿੱਥੋਂ ਆਪਾਂ ਭਿੱਖੀਵਿੰਡ ਦੇ ਵਿੱਚ ਐਂਟਰ ਕਰਦੇ ਆ, ਇਹ ਉਹ ਚੌਂਕ ਆ। ਤੇ ਵੇਖੋ ਕੀ ਇਹਨਾਂ ਨੇ ਬੁਰਾ ਹਾਲ ਕੀਤਾ ਹੋਇਆ ਡੰਗਰਾਂ ਦਾ। ਸਾਰੀ ਸੜਕ ਇਹਨਾਂ ਜਾਮ ਕੀਤੀ ਆ, ਸਾਰਾ ਇਹਨਾਂ ਨੇ ਗੰਦ ਪਾਇਆ ਹੋਇਆ ਇੱਥੇ। ਨਾ ਇਹਨਾਂ ਨੂੰ ਕੋਈ ਪ੍ਰਸ਼ਾਸਨ ਡੱਕਦਾ ਪਿਆ ਵਾ, ਜੇ ਇਹਨਾਂ ਨੂੰ ਕਹੀਏ ਤੇ ਫਿਰ ਅੱਗੋਂ ਅੱਖਾਂ ਵਿਖਾਉਂਦੇ ਆ। ਇਹ ਗਲਤ ਗੱਲ ਆ ਬਿਲਕੁਲ। ਅਸੀਂ ਇਹਦੇ ਖਿਲਾਫ, ਇਹਨਾਂ ਖਿਲਾਫ ਮੁੱਦਾ ਉਠਾਵਾਂਗੇ, ਇਹਨਾਂ ਨੂੰ ਰੋਕਿਆ ਜਾਵੇ। ਆ ਸਾਰੀ ਵੇਖੋ ਭਿੱਖੀਵਿੰਡ ਚੌਂਕ ਇਹਨਾਂ ਜਾਮ ਕੀਤੀ ਹੋਈ ਆ। ਆ ਭਿੱਖੀਵਿੰਡ ਦੇ ਵਿੱਚ ਐਂਟਰ ਦਾ ਜਿਹੜਾ ਰਸਤਾ ਵਾ, ਉਹ ਵੇਖੋ, ਉਹ ਵੇਖੋ ਸਾਰੇ। ਦੇਖੋ ਕੀ ਕਰ ਸਕਦੇ ਆ ਇੱਥੇ।